kisan andolan ਤੋਂ ਦੇਖੋ, ਮੈਂ ਸਭ ਨੂੰ ਨੌਜਵਾਨਾਂ ਨੂੰ ਬੇਨਤੀ ਕਰਦਾ, ਮੈਂ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਕਿ ਇਹ ਸਾਡੇ ਆਪਣੇ ਹੱਕਾਂ ਦੀ ਲੜਾਈ ਹੈ। ਅਸੀਂ ਪੋਲੀਟੀਕਲ ਪਾਰਟੀਆਂ, ਰਾਜਕਰਤਾ ਸ਼੍ਰੇਣੀ ਸਾਡੀ ਬਹੁਤ ਵੱਡੀ ਦੁਸ਼ਮਣ ਆ। ਅਸੀਂ ਇਹਨਾਂ ਦੁਸ਼ਮਣਾਂ ਨੂੰ ਪਹਿਚਾਣੀਏ। ਕਈ ਵਾਰ ਸਾਡੇ ਨੌਜਵਾਨ ਲੀਡਰਾਂ ਦੇ ਨਾਲ ਗਿਲਾ ਸ਼ਿਕਵਾ ਕਰਨ ਲੱਗ ਜਾਂਦੇ ਨੇ। ਇਹਨਾਂ ਲੀਡਰਾਂ ਨੇ ਬਹੁਤ ਵੱਡੀ ਲੀਡਰਸ਼ਿਪ ਨਾਲ ਲੜਾਈ ਲੜੀ ਹੈ। ਏਕਤਾ ਜਾਬਤੇ ਦੇ ਵਿੱਚ ਰਹਿ ਕੇ ਅਸੀਂ ਅੰਦੋਲਨ ਜਿੱਤਾਂਗੇ। ਪਹਿਲਾਂ ਅਸੀਂ ਤੇਰਾਂ ਮਹੀਨਿਆਂ ਦੇ ਵਿੱਚ ਅਸੀਂ ਬਹੁਤ ਕੁਝ ਲੈ ਕੇ ਆਏ ਹਾਂ। ਤੇਰਾਂ ਮਹੀਨਿਆਂ ਦੇ ਵਿੱਚ ਅਸੀਂ ਡਿਕਟੇਟਰ ਮੋਦੀ ਸਰਕਾਰ ਨੂੰ ਝੁਕਾ ਕੇ ਆਏ ਤੇ ਹੁਣ ਵੀ ਝੁਕਾ ਕੇ ਆਵਾਂਗੇ।
ਜਿਹੜਾ ਇੱਧਰ ਰਸ਼ ਆ, ਇਹ ਮੈਂ ਚਾਹੁੰਦਾ ਪਿੱਛੇ ਮੋਦੀ ਸਰਕਾਰ ਨੂੰ ਪਤਾ ਲੱਗੇ ਕਿੰਨੇ ਲੋਕ ਇੱਥੇ
ਬਾਈ ਜੀ ਵਧੀਆ ਲੱਗਿਆ ਆਪਣੀ ਗੱਲ।
ਦੇਖੋ, ਕਾਫਲੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈਗਾ ਬਾਈ।
ਬੈਠੇ ਨੇ ਪੰਡਾਲ ਦੇ ਵਿੱਚ।
ਅੰਦੋਲਨ ਜੋ ਤੁਸੀਂ ਜਦੋਂ ਅੰਦੋਲਨ ਚੱਲਦੇ ਨੇਗੇ, ਕਿਸੇ ਟਾਈਮ ਤੁਸੀਂ ਜੈਤੋ ਦੇ ਮੋਰਚੇ ਦੀ ਗੱਲ ਕਰ ਲਓ, ਉਦੋਂ ਵੀ ਐਵੇਂ ਕਾਫਲੇ ਬਣ ਬਣ ਜਾਂਦੇ ਹੁੰਦੇ ਸੀ, ਲੋਕਾਂ ਦੇ ਹੜ੍ਹ ਆਉਂਦੇ ਹੁੰਦੇ ਸੀਗੇ। ਇਹ ਚੀਜ਼ ਆ, ਜਦੋਂ ਕਾਫਲਿਆਂ ਦੇ ਵਿੱਚ ਜਾਬਤਿਆਂ ਦੇ ਵਿੱਚ ਸੰਗਤਾਂ ਜਾਂਦੀਆਂ ਨੇ ਤਾਂ ਫਿਰ ਉਹ ਅੰਦੋਲਨਾਂ ਦੇ ਵਿੱਚ ਬਹੁਤ ਵੱਡੀ ਜਾਨ ਪੈਂਦੀ ਆ। ਆਉਣ ਵਾਲੇ ਦਿਨਾਂ ਵਿੱਚ ਇਹ ਜਾਨ ਅੰਦੋਲਨ ਦੇ ਵਿੱਚ ਹੋਰ ਵਧਾਉਣੀ ਆ, ਹੋਰ ਜਿਹੜੇ punjab ਦੇ ਵਿੱਚੋਂ ਕਾਫਲੇ ਕੱਢ ਕੇ ਅੰਦੋਲਨ ਦੇ ਵਿੱਚ ਲੈ ਕੇ ਆਇਆ ਕਰਾਂਗੇ।
ਉਧਰ ਕਿੰਨੀ ਕੁ ਚੀਕ ਨਿਕਲੀ ਪਈ?
ਉਧਰ ਦਾ ਚੀਕ ਨਿਕਲੀ ਪਈ, ਉਧਰ ਦਾ ਚੀਕ ਨਿਕਲੀ ਪਈ ਆ, ਨਿਕਲੀ ਪਈ punjab ਸਰਕਾਰ ਦੀ ਵੀ ਚੀਕ ਨਿਕਲੀ ਪਈ ਆ ਵੀ ਕਿੱਥੋਂ ਭਾਨੇ ਨੂੰ ਜੇਲ੍ਹ ਚੋਂ ਕੱਢ ਲਿਆ, ਬੈਠਾ ਹੀ ਚੰਗਾ ਸੀਗਾ ਜੇਲ੍ਹ 'ਚ ਬੈਠਾ ਸੀ, ਆ ਹੁਣ ਕਿਹੜੇ ਇੱਧਰ ਨੂੰ ਕੰਮ ਨੂੰ ਤੁਰ ਪਿਆ।
ਪਛਤਾਉਂਦੇ ਆ?
ਬਿਲਕੁਲ ਪਛਤਾਉਂਦੇ ਆ, ਪਰ ਪਛਤਾਉਣਾ ਹੁਣ ਹੱਲ ਕੋਈ ਨਹੀਂ ਸੀ ਕੱਢਣਾ, ਤਾਂ ਉਹ ਚਾਹੁੰਦੇ ਨਹੀਂ ਸੀ ਕੁਛ, ਹੱਲ ਕੋਈ ਨਹੀਂ ਸੀ ਹੈਗਾ, ਕੱਢਣਾ ਪੈਣਾ ਸੀਗਾ। ਆਹ ਸਾਰੇ ਆ ਗਏ ਮੁੰਡੇ ਲੈ ਕੇ।
ਕੀ ਰਣਨੀਤੀ ਹੋਊਗੀ ਅੱਗੇ ਯੂਥ ਦੀ?
ਰਣਨੀਤੀ ਰਣਨੀਤੀਆਂ ਬਹੁਤ, ਦੇਖੋ ਤੇਰਾਂ ਮਹੀਨਿਆਂ ਦੇ ਵਿੱਚ ਅਸੀਂ ਬਹੁਤ ਕੁਝ ਲੈ ਕੇ ਆਏ ਆ, ਅਸੀਂ ਵੀ ਬਹੁਤ ਕੁਝ ਲੈ ਕੇ ਜਾਵਾਂਗੇ। ਬਹੁਤ ਸਰਕਾਰ, ਕੇਂਦਰ ਸਰਕਾਰ ਅਸੀਂ ਸੱਠ ਪਰਸੈਂਟ ਝੁਕਾ ਲਈ, ਚਾਲੀ ਰਹਿ ਗਈ, ਉਹ ਵੀ ਝੁਕਾਵਾਂਗੇ। ਧੰਨਵਾਦ।
ਬਾਈ ਜੀ ਗੱਲ ਵਾਲੀ ਵਧੀਆ ਲੱਗੀ ਆਪਣੀ। ਤੇ ਅੱਜ ਮੌਕਾ ਆ ਇਸ ਜਗ੍ਹਾ ਦੇ ਉੱਪਰ ਮੈਂ ਕੱਲ ਵਾਲੀ ਵਧੀਆ ਲੱਗੀ ਆਪਣੀ।
ਉਨ ਵਾਅਦਿਆਂ ਨੂੰ ਯਾਦ ਕਰਾਣੇ ਦਾ ਸਰਕਾਰ ਨੂੰ
ਕੱਲ ਵਾਲੀ ਵਧੀਆ ਲੱਗੀ ਬਾਈ। ਤੇ ਬੱਚੇ ਬੱਚਾ ਆ ਦਿਓ, ਆ ਦਿਓ ਬਾਈ ਚਾਰ ਸ਼ਬਦ ਬਾਈ। ਇੱਕ ਮਿੰਟ, ਫਟਾਫਟ ਕਰ, ਫਟਾਫਟ ਕਰ, ਫਟਾਫਟ ਕਰ ਪੰਨੀ, ਫਟਾਫਟ ਕਰ ਮੁਕੇ ਕਿਤੇ ਕੋਈ ਹੋਰ ਨਾ ਲਾ ਦੇਣਾ ਕਿਸੇ ਨੇ।
ਕਹਿਣਾ ਚਾਹੁੰਦਾ ਵੀ ਜਾਂ ਤਾਂ ਅਖਾੜਾ ਜਲਦੀ ਨਿਬੇੜ ਲਿਆ, ਨਹੀਂ ਕਦੀ ਫੇਰ ਦੋ ਹਜ਼ਾਰ ਵੀਹ ਔਰ ਦੋ ਹਜ਼ਾਰ ਇੱਕੀ ਜਿਸ ਤਰ੍ਹਾਂ ਫੇਰ ਕਹਾਂ ਮੈਨੂੰ ਵੀ ਮਾਰੇ ਬਦੇ ਗਲਤੀ
ਚੱਲ ਬਾਈ ਲਾ ਲਓ ਆ ਲਓ ਬਾਈ, ਚਾਹ ਜਾਣਕਾਰੀ ਦਿਓ ਅੱਜ ਬਾਰੇ ਪ੍ਰੋਗਰਾਮ ਬਾਰੇ।
ਅੱਜ ਅਸੀਂ ਆਪਣੇ ਕਾਫਲੇ, ਅੱਜ ਅਸੀਂ ਅੱਜ ਆਪਣੇ ਮੋਰਚੇ 'ਚ ਜਾਨ ਭਰਨ ਦੇ ਲਈ ਅਸੀਂ ਨੌਜਵਾਨਾਂ ਦਾ ਮੋਹਾਲੀ ਤੋਂ ਕਾਫਲਾ ਲੈ ਕੇ ਆਏ ਹਾਂ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਕਾਫਲੇ ਹੋਰ ਵੀ ਲੈ ਕੇ ਆਉਣੇ ਆ। ਨੌਜਵਾਨਾਂ ਨੂੰ ਮੈਂ ਇਹੀ ਅੱਜ ਬੇਨਤੀ ਕੀਤੀ, ਮੇਰੀ ਮੋਹਾਲੀ ਦੇ ਨੌਜਵਾਨਾਂ ਨੇ ਗੱਲ ਮੰਨੀ। ਮੈਂ ਕਿਹਾ ਆਪਾਂ ਲੀਡਰਾਂ ਦੇ ਬਹੁਤ ਟਾਈਮ ਆਪਾਂ ਇਹਨਾਂ ਦੇ ਇਹਨਾਂ ਦੇ ਆਪਾਂ ਚਮਚਾਗਿਰੀ ਕਰ ਲਈ, ਛੱਡੋ ਯਾਰ, ਇਹਨਾਂ ਦਾ ਖੜਾ punjab ਨੂੰ ਲੁੱਟ ਕੇ ਖਾ ਗਏ। ਅੱਜ ਸਾਡਾ ਫਰਜ਼ ਆ ਕਿ ਜਿੱਥੇ ਸਾਡੇ ਹੱਕਾਂ ਦੀ ਗੱਲ ਆ, ਜਿੱਥੇ ਸਾਡੇ punjab ਦੀ ਗੱਲ ਆ, ਉੱਥੇ ਆਪਾਂ ਜਾ ਕੇ ਡਟੀਏ। ਆਹ ਖਨੌਰੀ ਸ਼ੰਭੂ ਮੋਰਚੇ ਜਾ ਕੇ ਡਰੀ ਡਟੀਏ। ਅੱਜ ਨੌਜਵਾਨ ਵੱਡੀ ਗਿਣਤੀ 'ਚ ਆਏ ਨੇਗੇ, ਕਲਾਕਾਰ ਸਾਡੇ ਭਰਾ ਆਏ ਨੇਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਵਰਦੇ ਮੀਂਹ ਦੇ ਵਿੱਚ ਨੌਜਵਾਨ, ਸਵੇਰੇ ਮੀਂਹ ਕਿੰਨਾ ਤੇਜ਼ ਪਿਆ, ਵਰਦੇ ਮੀਂਹ ਦੇ ਵਿੱਚ ਨੌਜਵਾਨ ਆਏ ਨੇ। ਇਹਨਾਂ ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ। punjab ਦੀ ਜਵਾਨੀ ਜਾਗ ਚੁੱਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ punjab ਦੀ ਜਵਾਨੀ ਨੇ ਸੈਂਟਰ ਸਰਕਾਰ ਨੂੰ, ਦੁਸ਼ਮਣਾਂ ਨੂੰ ਪਛਾਣ ਲਿਆ। ਆਉਣ ਵਾਲੀ ਸਮੇਂ ਦੇ ਵਿੱਚ punjab ਦੀ ਜਵਾਨੀ ਨੇ ਜਿਹੜੇ ਸਾਡੇ punjab ਦੇ ਦੁਸ਼ਮਣ ਨੇ, ਰਾਜਕਰਤਾ ਸ਼੍ਰੇਣੀ ਹੈ, ਉਹਨਾਂ ਨੂੰ ਵੀ ਸਾਡੀ punjab ਦੀ ਜਵਾਨੀ ਨੇ ਦੁਸ਼ਮਣਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਜਿਹੜੇ ਸਾਡੇ ਇਸ ਮੋਰਚੇ ਦਾ ਸਮਰਥਨ ਨਹੀਂ ਦੇ ਰਹੇ, ਸਾਥ ਨਹੀਂ ਦੇ ਰਹੇ। ਅਸੀਂ ਸੈਂਟਰ ਗਵਰਨਮੈਂਟ ਨੂੰ ਕਹਿੰਦੇ ਹਾਂ, punjab ਗਵਰਨਮੈਂਟ ਨੇ ਸਾਡੀ ਪਿੱਠ ਦੇ ਵਿੱਚ ਬਿਲਕੁਲ ਛੁਰਾ ਮਾਰਿਆ।
ਅਣਪਛਾਤੇ ਬੰਦਿਆਂ ਨੇ ਪਰਚਾ ਦਰਜ ਕਰਕੇ ਤੁਸੀਂ ਕੀ ਸਾਬਤ ਕੀਤਾ? ਕਿਸੇ ਟਾਈਮ ਪਾਰਲੀਮੈਂਟ ਦੇ ਵਿੱਚ ਖੜ ਕੇ ਸਾਡੇ ਸੀਐਮ ਇਹ ਗੱਲ ਕਹਿੰਦੇ ਸੀ ਵੀ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਆ, ਅੱਜ ਕਿਵੇਂ ਅਣਪਛਾਤੀ ਹੋ ਗਈ? ਜਿੱਥੇ ਕਿਤੇ ਗੱਲ ਸਾਡਾ ਪੰਜਾਬ ਦਾ ਸੀਐਮ ਇਹ ਗੱਲ ਕਰਦਾ ਸੀ, ਸਾਡੀ ਗਵਰਨਮੈਂਟ, ਸਾਡੀ ਸਰਕਾਰ ਆਊ, ਅਸੀਂ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ, ਅੱਜ ਤੇਈ।
ਇਹ ਗੱਲ ਪਹਿਲਾਂ ਲੀਡਰ ਕਹਿੰਦੇ ਹੁੰਦੇ ਸੀਗੇ, ਜਿਹੜੇ ਲੀਡਰ ਹੁਣ ਕੁਰਸੀਆਂ ਤੇ ਬੈਠੇ ਐ, ਉਹ ਇਹ- ਜਿਹੜੇ ਲੀਡਰ ਹੁਣ ਕੁਰਸੀਆਂ ਤੇ ਬੈਠੇ ਐ ਨਾ, ਉਹ ਇਹੀ ਇਹੀ ਟੌਂਟ ਮਾਰਦੇ ਹੁੰਦੇ ਸੀਗੇ।
ਹਾਂਜੀ, ਇਹ ਟੌਂਟ, ਇਹ ਸਾਡੇ ਤਾਂ ਇਹ ਟੌਂਟ ਇੱਥੇ ਤੱਕ ਵੀ ਸਾਡੇ ਸੀਐਮ ਨੇ ਇਹ ਮਾਰਿਆ ਸੀਗਾ ਕਿ ਤੁਹਾਨੂੰ ਕਿਸਾਨ ਜਥੇਬੰਦੀਆਂ ਨੂੰ, ਲੋਕਾਂ ਨੂੰ ਤੁਹਾਨੂੰ ਧਰਨੇ ਲਾਉਣ ਨੂੰ ਲੋਕ ਨਹੀਂ ਇੱਥੇ ਆਉਣੇ, ਤੁਹਾਨੂੰ ਧਰਨੇ ਲਾਉਣ ਨੂੰ ਲੋਕ ਨਹੀਂ ਇੱਥੇ ਆਉਣੇ। ਆਹ ਦੇਖ ਲਓ, ਆਹ ਧਰਨੇ ਲਾਉਣ ਨੂੰ ਕਿਵੇਂ ਅੱਜ ਆਹ ਲੋਕਾਂ ਨੇ ਹੜ੍ਹ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਆਇਆ। ਪਰ ਹੁਣ ਕਿਤੇ ਨਾ ਕਿਤੇ ਜਿਹੜਾ ਚਿੰਤਾ ਪੰਜਾਬ ਜਿਸ ਕਾਰਨ ਤੇ ਆਉਣ ਕਲਾਕਾਰ ਬਲਕਾਰ ਅਣਖੀਲਾ ਆਇਆ, ਜਸਮਿੰਦਰ ਬਰਾੜ ਆਏ ਨੇ, ਗੁਲਾਬ ਸਿੱਧੂ ਆਇਆ ਤੇ ਹੋਰ ਕਈ ਕਲਾਕਾਰ ਆਏ ਨੇਗੇ।
ਬਾਈ ਜੀ, ਕੌਣ ਕੌਣ ਕਲਾਕਾਰ ਕਿਹੜੇ ਕਿਹੜੇ ਆ ਬਤਾਓ ਜੀ, ਦੋ ਮਿੰਟ ਦੱਸ ਦਿਓ।
ਉਹ ਸਾਰੇ ਜਿਹੜੇ ਕਲਾਕਾਰ ਆ ਰਹੇ ਨੇ ਉਹਨਾਂ
ਕੋਈ ਇਸ ਤਰ੍ਹਾਂ ਦੀ ਗੱਲ ਵੀ ਹੈਗੀ ਵੀ ਪੰਜਾਬ ਸਰਕਾਰ ਨੇ ਕਲਾਕਾਰਾਂ ਨੂੰ ਰੋਕਿਆ ਹੋਵੇ?
ਬਿਲਕੁਲ ਬਿਲਕੁਲ ਕਲਾਕਾਰਾਂ ਨੂੰ ਫੋਨ ਕਰਦੇ ਨੇ। ਮੇਰੇ ਵਾਲੇ ਮੇਰੇ ਵਾਲੇ ਅੰਦੋਲਨ 'ਚ ਦੇਖ ਲਓ, ਜਿਹੜਾ ਮੇਰਾ ਅੰਦੋਲਨ ਚੱਲਿਆ, ਲੋਕਾਂ ਨੂੰ ਘਰਾਂ ਦੇ ਵਿੱਚ, ਲੋਕਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਗਿਆ ਇਹਨਾਂ ਨੇ। ਇਹ ਤਾਂ ਇੱਕ ਡਰਾਮੇ
ਬਸ ਠੀਕ ਹੈ ਜੀ,
ਤੁਸੀਂ ਤੁਸੀਂ ਇਸ ਗੱਲ
ਕਰਦੀ ਹੈ, ਡਰਾਮੇ ਕਰਦੀ ਸਰਕਾਰ।
ਠੀਕ ਹੈ, ਠੀਕ ਹੈ, ਚੱਲ ਬਾਈ, ਬਸ ਬਸ
ਬਾਰੇ ਕੀ ਕਹਿੰਦੇ ਹੋ ਸਰਕਾਰ ਬਾਰੇ?
ਸਰਕਾਰ ਬਿਲਕੁਲ ਨਹੀਂ।
ਠੀਕ ਆ।
ਜਿੱਥੇ ਮੈਂ ਕਹਿਣਾ ਜੇ ਕਿਸੇ ਕਲਾਕਾਰ ਨੂੰ ਸਰਕਾਰ ਤੰਗ ਕਰਦੀ ਹੈ, ਮੈਨੂੰ ਆ ਕੇ ਦੱਸੋ, ਮੈਂ ਲਊਂਗਾ ਸਰਕਾਰ ਨਾਲ ਟੱਕਰ, ਮੈਂ ਖੜਾ, ਕਿਹੜੇ ਨੂੰ ਰੋਕਿਆ ਜਾ ਰਿਹਾ। ਹਾਂਜੀ,
ਸਮਾਜ ਸੇਵੀ bhana sidhu ਸਾਡੇ ਨਾਲ ਨੇ, ਗੱਲਬਾਤ ਕਰਦੇ ਆਂ। ਬਾਈ ਜੀ, ਅੱਜ ਪਹੁੰਚੇ ਹੋ, ਕੀ ਮਕਸਦ, ਅੱਜ ਵੱਡਾ ਕਾਫਲਾ ਲੈ ਕੇ ਪਹੁੰਚੇ ਹੋ? ਦੋ ਮਿੰਟ ਲਈ।
ਅੱਜ ਸਾਡਾ ਮਕਸਦ ਇਹੀ ਹੈ ਕਿ ਅੰਦੋਲਨ ਦੇ ਵਿੱਚ ਨਵਾਂ ਜੋਸ਼, ਨਵੀਂ ਰੂਹ ਫੂਕੀਏ। ਨੌਜਵਾਨ ਸਾਡੇ ਆਏ ਨੇਗੇ, ਸਾਡੇ ਬਾਪੂ ਨਾਲ ਖੜੇ ਨੇ। ਅੱਜ ਬਾਪੂ ਨੇ ਹੌਸਲੇ ਦੇਖ ਕਿਵੇਂ ਬੁਲੰਦ ਨੇ। ਇਸ ਕਰਕੇ
ਬਿਲਕੁਲ ਬਾਈ ਜੀ, ਬੜਾ ਬੜਾ ਉਹ ਸੀ ਕਿ ਕਲਾਕਾਰ ਨਹੀਂ ਪਹੁੰਚਦੇ, ਕਲਾਕਾਰ ਨਹੀਂ ਪਹੁੰਚਦੇ ਇਸ ਵਾਰ।
ਕਲਾਕਾਰ ਜ਼ਿਆਦਾ ਨਹੀਂ ਪਹੁੰਚੇ ਤਾਂ ਦੋ ਚਾਰ ਵਿਚਾਰਿਆਂ ਨੂੰ ਮਸਾਂ ਮਸਾਂ ਲਿਆ ਕੱਢ ਕੇ ਤਾਂ ਇੱਕ ਅਣਖੀ ਨੇਗੇ।
ਕੀ ਕੀ ਕਾਰਨ ਹੈ ਕਿ ਇਸ ਵਾਰ ਕਲਾਕਾਰ ਨਹੀਂ ਪਹੁੰਚ ਰਹੇ, ਕੀ ਮੰਨਦੇ ਹੋ?
ਇਹ ਨਾ ਸਰਕਾਰ ਕੋਈ ਸਰਕਾਰ ਪੰਜਾਬ ਸਰਕਾਰ ਨੇ ਦਬਾਇਆ, ਕੋਈ ਸੈਂਟਰ ਸਰਕਾਰ ਨੇ ਦਬਾਇਆ ਹੋਇਆ।
ਹੂੰ ਬਿਲਕੁਲ, ਕੀ ਕਹਿਣਾ ਚਾਹੋਗੇ ਹੁਣ ਜਿਸ ਤਰੀਕੇ ਨਾਲ ਇਹ?
ਹਾਂਜੀ, ਨੌਜਵਾਨਾਂ ਨੂੰ ਬੇਨਤੀ ਹੈ ਵੀ ਆ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡੀਏ, ਜਿੱਥੇ ਸਾਡੇ ਹੱਕਾਂ ਦੀ ਗੱਲ ਹੈ, ਜਿੱਥੇ ਸਾਡੇ ਪੰਜਾਬ ਦੀ ਗੱਲ ਆ, ਇੱਥੇ ਡਟ ਕੇ ਬੈਠੀਏ।
ਹੂੰ
ਇੱਥੋਂ ਸਾਡੇ ਮਸਲਿਆਂ ਦਾ ਹੱਲ ਹੋਣਾ। ਸੈਂਟਰ ਗਵਰਨਮੈਂਟ ਸੱਠ ਸਰਕਾਰ ਪਰਸੈਂਟ ਤੱਕ ਝੁਕਾ ਲਈ ਤੇ ਚਾਲੀ ਤੱਕ ਝੁਕਾ ਦੇਣੀ ਹੈ।
ਹੂੰ
ਪੰਜਾਬ ਸਰਕਾਰ ਵੀ ਸਾਡੀ ਉੱਡੀ ਦੁਸ਼ਮਣ ਹੈ, ਦੁਸ਼ਮਣਾਂ ਨੂੰ ਪਛਾਣ ਲਈ ਵੀ ਅਸਲ ਦੇ ਵਿੱਚ ਸਾਡਾ ਦੁਸ਼ਮਣ ਹੈ ਕੌਣ। ਆਉਣ ਵਾਲੇ ਦਿਨਾਂ ਵਿੱਚ ਹੋਰ ਕਾਫਲੇ ਲੈ ਕੇ ਆਊਂ, ਅੰਦੋਲਨ ਦੇ ਵਿੱਚ ਜੋਸ਼ ਹੋਰ ਭਰੂ।
ਬਾਈ ਇੱਕ ਪਾਸੇ, ਬਾਈ ਆਖਰੀ ਸਵਾਲ, ਇੱਕ ਪਾਸੇ ਤਾਂ ਕਿਹਾ ਜਾਂਦਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਮੀਟਿੰਗਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬੈਠਦੇ ਨੇ, ਪਰ ਦੂਜੇ ਪਾਸੇ ਉਹਨਾਂ ਨੇ ਲੰਗਰਾਂ ਦੀਆਂ ਗੱਡੀਆਂ ਰੋਕੀਆਂ ਨੇ, ਟਰਾਲੀਆਂ ਰੋਕੀਆਂ ਨੌਜਵਾਨ।
ਡਰਾਮੇ ਡਰਾਮੇ ਕਰਦੇ ਨੇ ਸਾਰੇ। ਮੈਂ ਮਤਲਬ।
ਜੀ ਜੀ ਬਿਲਕੁਲ, ਤਾਂ bhana sidhu ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, bhana sidhu ਦੇ ਵੱਲੋਂ ਕਿਹਾ ਗਿਆ।